ਇਹ ਉਹੀ ਨੇ ਪੱਚੀ ਸਾਲ ਰਾਜ ਕਰਾਂਗੇ। ਕਿੱਧਰ ਗਏ ਪੱਚੀ ਸਾਲ? ਇੱਕ ਆਮ ਆਮ ਟੀਚਰ ਦੇ ਮੁੰਡੇ ਨੇ ਖੂੰਜੇ ਲਾਤੇ ਸਾਰੇ, ਖੂੰਜੇ ਲਾਏਗਾ ਨਹੀਂ ਜਸਵੀਰ ਤੂੰ ਦੱਸ। ਜਿਹੜੀਆਂ ਹੁਣ ਐਮਪੀ ਦੀਆਂ ਵੋਟਾਂ ਆ ਰਹੀਆਂ, ਤੇਰਾਂ ਜ਼ੀਰੋ ਕਰ ਦੂੰ, ਤੇਰਾਂ ਜ਼ੀਰੋ ਕਰ ਦੂਗਾ, ਤੇਰਾਂ ਜ਼ੀਰੋ। ਮੈਨੂੰ ਪਤਾ ਕਿਵੇਂ ਕਰਨਾ। ਪਹਿਲਾਂ ਮੈਂ ਕੀ ਕਿਹਾ ਸੀਗਾ ਵੀ ਅਕਾਲੀ ਦਲ ਫੇਲ ਹੋਈ ਕਿ ਨਹੀਂ ਫੇਲ? ਜਸਵੀਰ ਤੂੰ ਦੱਸ।
ਹਾਂ ਹਾਂ ਹਾਂਜੀ ਦਰਸ਼ਕੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਫੇਲ
ਤੇ ਸਾਡੇ ਵਿੱਚ ਮੌਜੂਦ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਬਾਈ ਸਾਗਰ ਸਿੰਘ ਜੀ ਤੇ ਸਾਡੇ ਆਮ ਆਦਮੀ ਪਾਰਟੀ ਤੋਂ ਰਾਜੂ ਸ਼ਰਮਾ ਜੀ।
ਆ ਗਿਆ। ਹੋਰ ਜੀ, ਹੋਰ ਠੀਕ ਆ। ਮੈਂ ਗੁਰਦੇਵ, ਮੇਰੀ ਗੱਲ ਸੁਣ ਲਾ, ਮੇਰੇ ਕੋਲੇ ਬਹੁਤ ਟਾਈਮ ਨਹੀਂਗਾ, ਮੈਂ ਪੰਜ ਸੱਤ ਮਿੰਟ ਲਾਉਣੇ ਆ ਬਸ, ਠੀਕ ਹੈ।
ਹਾਂ। ਹਾਂਜੀ।
ਸਭ ਤੋਂ ਪਹਿਲਾਂ ਜਿਹੜੀ ਆਡੀਅੰਸ ਦੇਖ ਰਹੀ ਹੈ ਉਹਨਾਂ ਦਾ ਮੈਂ ਧੰਨਵਾਦ ਕਰਦਾ।
ਹਾਂਜੀ।
ਮੇਰੇ ਕੋਲੇ ਬਾਹਲਾ ਟਾਈਮ ਨਹੀਂਗਾ, ਮੈਂ ਵੋਟਾਂ ਕਹਿਣੀਆਂ, ਵੋਟਾਂ ਦਾ ਟਾਈਮ ਆ ਰਿਹਾ, ਮੇਰੇ ਕੋਲੇ ਸਮਾਂ ਬਹੁਤ ਘੱਟ ਹੈ। ਤੇ ਤੁਸੀਂ ਪੁੱਛੋ ਜਿਹੜੇ ਇੱਕ ਦੋ ਸਵਾਲ ਹੈਗੇ ਨੇ ਪੁੱਛੋ। ਇੱਧਰ ਆਪਣੇ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਬੈਠੇ ਹੋਏ ਨੇ,
ਹਾਂਜੀ, ਤੁਹਾਡੇ ਕੀ ਵਿਚਾਰ ਹੈ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਸੁਖਪਾਲ ਸਿੰਘ ਸਾਗਰ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ। ਮਾਨ ਸਾਹਿਬ ਦੀ ਸਰਕਾਰ ਆਈ ਹੈ ਇਹਨਾਂ ਦੀ, ਆ ਝਾੜੂ ਵਾਲਿਆਂ ਦੀ।
ਹਾਂਜੀ।
ਇਹਨਾਂ ਦੀ ਸਰਕਾਰ ਨੇ Punjab ਦਾ ਬੇੜਾ ਵਹਾਤਾ ਜੀ, ਪੂਰਾ ਫੁੱਲ
ਦੇਖੋ ਕਮਾਲ ਹੋ ਗਈ ਹੈ।
ਬੇੜਾ ਵਹਾਤਾ। ਤੇ ਸਰਕਾਰ ਜਿਹੜੇ ਵਾਅਦੇ ਕਰਕੇ ਆਈ ਸੀ, ਅੱਜ ਉਹ ਸਾਰੇ ਖੋਖਲੇ ਹੋ ਗਏ।
ਦਵਾਂਗੇ ਜਵਾਬ।
ਇਹ ਬੈਠੇ ਹੈ, ਇਹਨਾਂ ਨੂੰ ਵੀ ਸਵਾਲ ਜਵਾਬ ਕਰੋ, ਅਸੀਂ ਤੁਹਾਨੂੰ ਦੱਸਾਂਗੇ ਵੀ ਸਾਡੀ ਪਾਰਟੀ ਨੇ ਕੀ ਕੀਤਾ। ਇਹਨਾਂ ਨੂੰ ਪੁੱਛੋ ਇਹਨਾਂ ਦੀ ਪਾਰਟੀ ਨੇ ਕੀ।
ਅਵਤਾਰ ਮੇਰੀ ਗੱਲ ਸੁਣ, ਮੈਂ ਦੇਖ, ਮੈਂ ਮੇਰੇ ਕੋਲੇ ਪਹਿਲੀ ਗੱਲ ਤਾਂ ਟਾਈਮ ਬਹੁਤ ਘੱਟ ਆ, ਮੈਂ ਅੱਗੇ ਵੋਟਾਂ ਵੋਟਾਂ ਵੀ ਕਹਿਣੀਆਂ ਬੜੀਆਂ ਪਿੰਡ 'ਚ ਹੈ, ਪਰ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ, ਸਾਡੀ ਸਰਕਾਰ ਸਾਡੀ ਸਰਕਾਰ ਜਦੋਂ ਦੀ ਆਈ ਹੈ ਲੋਕਾਂ ਦਾ ਇੰਨਾ ਕੁ ਭਲਾ ਹੋ ਗਿਆ ਲੋਕਾਂ ਦਾ।
ਹਾਂਜੀ।
ਤੀਹ ਹਜ਼ਾਰ ਤਾਂ ਅਸੀਂ ਨੌਕਰੀਆਂ ਦਿੱਤੀਆਂ, ਇਹਨਾਂ ਤੋਂ ਦਸ ਸਾਲਾਂ 'ਚ ਤੀਹ ਹਜ਼ਾਰ ਨੌਕਰੀ ਨਹੀਂ ਦਿੱਤੀ ਗਈ, ਅਸੀਂ ਦੋ ਸਾਲਾਂ ਦੇ ਵਿੱਚ ਤੀਹ ਹਜ਼ਾਰ ਨੌਕਰੀਆਂ ਵੰਡਤੀਆਂ, ਹੈ ਕਿ ਨਹੀਂ?
ਹਾਂਜੀ।
ਇਹ ਸਾਡੀ ਕੀ ਰੀਸ ਕਰਨਗੇ?
ਹਾਂਜੀ।
ਬੜੇ Punjab 'ਚ ਅਸੀਂ ਕੰਮ ਕੀਤੇ ਹੋਏ ਨੇ। ਮਹੱਲਾ ਕਲੀਨਿਕ ਦੇਖੋ, ਮਹੱਲਾ ਕਲੀਨਿਕ ਵੈਸੇ ਦਿੱਲੀ ਦੀ, ਇਹ ਦਿੱਲੀ ਤੋਂ ਅਸੀਂ ਸਿੱਖਿਆ, ਕਿਉਂਕਿ ਦਿੱਲੀ ਨੇ ਪਹਿਲਾਂ ਇਸ ਤੇ ਫੋਕਸ ਕੀਤਾ, ਅਸੀਂ ਉਹਨਾਂ ਤੋਂ ਸਿੱਖਿਆ ਵੀ ਸਾਨੂੰ ਉਹਨਾਂ ਨੇ ਜਿਹੜੇ ਮੇਨ ਨੇ ਉਹਨਾਂ ਦੇ, ਉਹਨਾਂ ਨੇ ਸਾਨੂੰ ਦੱਸਿਆ। ਅਸੀਂ ਜਿਹੜਾ ਉਹਨਾਂ ਨੇ ਇੱਕ ਸਾਲ 'ਚ ਕੀਤਾ ਕੰਮ, ਅਸੀਂ ਉਹਨਾਂ ਨੂੰ ਇੱਕ ਮਹੀਨੇ 'ਚ ਕੰਮ ਕਰਕੇ ਦਿਖਾਇਆ, ਕਿਉਂਕਿ ਤਜਰਬਾ ਉਹਨਾਂ ਦਾ ਸੀਗਾ, ਤਜਰਬਾ ਉਹਨਾਂ ਦਾ ਸੀ। ਦੇਖੋ ਸਾਡੇ ਸਾਡੀ ਇਹ ਕੀ ਰੀਸ ਕਰਨਗੇ? ਅਸੀਂ ਤਾਂ ਬੜੇ ਵੱਡੇ ਕੰਮ ਕੀਤੇ ਨੇ Punjab 'ਚ, ਬੜੇ ਵੱਡੇ ਕੰਮ ਕੀਤੇ ਨੇ ਅਸੀਂ, ਇਹ ਸਾਡੀ ਕੀ ਰੀਸ ਕਰਨਗੇ? ਦੇਖੋ
ਤੁਹਾਡੇ ਕੀ ਵਿਚਾਰ ਹੈ ਜੀ?
ਸਾਡੇ ਵਿਚਾਰ ਇਹ ਹੈ ਜੀ, ਇਹਨਾਂ ਨੇ ਜਿਹੜੇ ਹੁਣ ਤੱਕ ਕੰਮ ਕੀਤੇ ਉਹ ਸੁਣ ਲਓ। ਇਹਨਾਂ ਨੇ ਸਾਡੀਆਂ ਬੀਬੀਆਂ ਦੇ ਨਾਲ ਬਹੁਤ ਵੱਡੀ Punjab ਦੇ ਨਾਲ ਠੱਗੀ ਮਾਰੀ ਹੈ। ਇਹਨਾਂ ਨੇ ਇੱਕ ਇੱਕ ਹਜ਼ਾਰ ਰੁਪਈਏ ਦਾ ਦਾਅਵਾ ਕੀਤਾ, ਇਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਸੀਗਾ, ਉਹ ਇਹਨਾਂ ਨੂੰ ਦਿੱਤਾ ਨਹੀਂਗਾ। ਐ ਕਿ ਬਜਟ ਦੇ ਵਿੱਚ ਕੋਈ ਪੈਸਾ ਨਹੀਂ ਰੱਖਿਆ ਬੀਬੀਆਂ ਵਾਸਤੇ।
ਹਾਂਜੀ।
ਬੀਬੀਆਂ ਨੂੰ ਪੂਰੀ ਵੱਡੀ ਨਿਰਾਸ਼ਾ। ਮੈਂ ਤਾਂ ਇਹੀ ਕਹਿਣਾ ਵੀ ਆ ਐਮਪੀ ਦੀਆਂ ਵੋਟਾਂ ਆਉਣਗੀਆਂ, ਡਲਿਆਂ ਦੀ ਥਾਂ ਤੇ ਬੀਬੀਆਂ ਨੂੰ ਕਹਿਣਾ ਪਾਥੀਆਂ ਚੱਕ ਲਓ ਤੇ ਡਹੀ ਪਓ।
ਇਹ ਕਹਿੰਦੇ ਨਾ ਜਿਹੜੀਆਂ ਹੁਣ ਐਮਪੀ ਦੀਆਂ ਵੋਟਾਂ ਆ ਰਹੀਆਂ, ਤੇਰਾਂ ਜ਼ੀਰੋ ਕਰ ਦੂੰ, ਤੇਰਾਂ ਜ਼ੀਰੋ ਕਰ ਦੂੰਗਾ, ਤੇਰਾਂ ਜ਼ੀਰੋ। ਮੈਨੂੰ ਪਤਾ ਕਿਵੇਂ ਕਰਨਾ। ਪਹਿਲਾਂ ਮੈਂ ਕੀ ਕਿਹਾ ਸੀਗਾ ਵੀ ਅਕਾਲੀ ਦਲ ਫੇਲ ਹੋਈ ਕਿ ਨਹੀਂ ਫੇਲ? ਜਸਵੀਰ, ਤੂੰ ਦੱਸ।
ਹਾਂ, ਤੁਹਾਡਾ ਕੀ ਵਿਚਾਰ ਆ ਜੀ, ਦੱਸੋ।
ਜਸਵੀਰ ਜੀ, ਇਹ ਜਿਹੜੇ ਕਹਿੰਦੇ ਆ ਮੁਰਗੀ ਮਰੀ ਤੇ ਮਾਜਵਾ ਦੇਊਂਗਾ, ਮਾਝੇ ਦੇ ਵਿੱਚ ਕਿੱਡਾ ਵੱਡਾ ਫਲੱਡ ਆਇਆ, ਸਾਰੀ ਫਸਲ ਤਬਾਹ ਹੋ ਗਿਆ ਮਾਝਾ, ਪੂਰੇ ਪੰਜ ਛੇ ਜ਼ਿਲ੍ਹੇ ਤਬਾਹ ਹੋ ਗਏ, ਜਿੱਥੇ ਦਰਿਆ ਟੁੱਟ ਕੇ ਪਾਣੀ ਲੰਘ ਗਿਆ।
ਹਾਂਜੀ। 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 ਹਾਂਜੀ ਹਾਂਜੀ।
ਉੱਥੇ ਇਹਨਾਂ ਨੇ ਕਿਹਾ ਸੀ ਅਸੀਂ ਮੁਰਗੀ ਮਰੀ ਦਾ ਹੀ ਮਾਜਵਾ ਦੇਵਾਂਗੇ, ਕੱਦੂ ਤੇ ਵੀ ਮਾਜਵਾ ਦੇਵਾਂਗੇ ਸਾਰੇ ਕਾਸੇ ਤੇ।
ਹਾਂਜੀ।
ਪਰ ਉਹ ਹਜੇ ਤੱਕ ਵਿਚਾਰੇ ਕਿਸਾਨ ਵਿਲਕਦੇ ਫਿਰਦੇ ਆ।
ਹਾਂਜੀ।
ਇਹਨਾਂ ਨੇ ਜਾ ਕੇ ਉਹਨਾਂ ਦੀ ਸਰਕਾਰ ਨੇ ਲਈ ਆ। ਐਮਪੀ ਦੇ ਵਿੱਚ ਇਹ ਕਹਿੰਦੇ ਆ ਨਾ ਤੇਰਾਂ ਜ਼ੀਰੋ, ਤਾਂ ਮੈਨੂੰ ਤਾਂ ਇਹ ਲੱਗਦਾ ਵੀ ਦੋ ਜ਼ੀਰੋਆਂ ਤੇ ਅਕਾਲੀ ਦਲ ਚੌਦਾਂ ਸੀਟਾਂ ਨਾ ਲਈ ਜੀ।
ਹਾਂਜੀ। ਹਾਂਜੀ।
ਦੇਖੋ, ਸੁਪਨਾ ਮੈਂ ਕਹਿ ਰਿਹਾ, ਮੈਂ ਟੋਕਦਾ ਨਹੀਂ, ਸੁਪਨਾ ਦੇਖਣਾ ਸਾਰਿਆਂ ਦਾ ਫਰਜ਼ ਆ।
ਹਾਂਜੀ।
ਸੁਪਨਾ ਦੇਖ ਰਹੇ ਨੇ। ਇਹ ਕਹਿੰਦੇ ਸੀ, ਇਹ ਉਹੀ ਨੇ, ਪੱਚੀ ਸਾਲ ਰਾਜ ਕਰਾਂਗੇ। ਕਿੱਧਰ ਗਏ ਪੱਚੀ ਸਾਲ? ਇੱਕ ਆਮ ਆਮ ਟੀਚਰ ਦੇ ਮੁੰਡੇ ਨੇ ਖੂੰਜੇ ਲਾਤੇ ਸਾਰੇ, ਖੂੰਜੇ ਲਾਏਗਾ ਨਹੀਂ ਜਸਵੀਰ, ਤੂੰ ਦੱਸ?
ਲਾਏ।
ਲਾਏ ਸਾਰੇ ਖੂੰਜੇ। ਮੈਂ ਦੂਜੀ ਗੱਲ, ਮੇਰੀ ਸਾਰੀ ਟੀਮ ਨੇ ਕੰਮ ਕਰ ਰਹੀ ਹੈ। ਜਿੱਥੇ ਜਿੱਥੇ ਵੀ ਕਿਸੇ ਦਾ ਨੁਕਸਾਨ ਹੋਇਆ, ਮੈਂ ਆਰਡਰ ਦੇ ਤੇ ਮੈਂ ਆਰਡਰ ਦੇ ਤੇ ਸਾਰੀ ਸਾਡੀ ਟੀਮ ਉਹ ਤਾਲਮੇਲ ਕਰ ਰਹੀ ਹੈ ਤੇ ਪਰ ਲੇਕਿਨ ਹਰੇਕ ਨੂੰ ਹਰੇਕ ਨੂੰ ਮੁਆਵਜ਼ਾ ਮਿਲੂਗਾ ਜਸਵੀਰ, ਹਰੇਕ ਨੂੰ ਮੁਆਵਜ਼ਾ ਮਿਲੂਗਾ, ਦੇਖ ਲਈ।
ਤੁਹਾਡੇ ਕੀ ਵਿਚਾਰ ਆ ਜੀ, ਦੱਸੋ ਫਿਰ।
ਅਸੀਂ ਤਾਂ ਆਮ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਮਾਜਵੇ ਦੀ ਕੋਈ ਲੋੜ ਨਹੀਂ। ਅਸੀਂ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਨੀ ਚਾਹੁੰਦੇ ਆ ਵੀ ਭਗਵੰਤ ਮਾਨ ਸਾਹਿਬ ਨੇ ਜਿਹੜੇ ਉਹ ਆਪਦੇ ਬੱਤੀ ਦੰਦਾਂ ਚੋਂ ਕਿਹਾ ਸੀ ਨਾ ਵੀ ਅਸੀਂ ਮਾਜਵਾ ਜੀ ਦੂਣਾ ਕਰਾ ਲਏ ਸੈਂਟਰ ਗੌਰਮੈਂਟ ਤੋਂ, ਅਸੀਂ ਮੁਰਗੀ ਮਰੀ ਤੇ ਅਸੀਂ ਆਂਡਿਆਂ ਤੇ ਮਾਜਵਾ ਦੇਵਾਂਗੇ, ਅਸੀਂ ਤਾਂ ਭਰਾਵੋ ਜੱਗ ਕਰਾ ਦਿਆਂਗੇ। ਤੇ ਇਹ ਜਿਹੜੇ ਬੱਤੀ ਦੰਦਾਂ ਚੋਂ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਨੇ ਆਰਡਰ ਕੀਤੇ ਆ ਤੇ ਉਹ ਵਾਪਸ ਲੈ ਲੈਣ।
ਜਸਵੀਰ ਜਸਵੀਰ, ਮੈਂ ਅੱਗੇ ਅੱਗੇ ਮੈਂ ਫਿਰੋਜ਼ਪੁਰ ਜਾਣਾ। ਜਸਵੀਰ, ਮੈਂ ਦੇਖ, ਮੈਂ ਤੇਰੇ ਨਾਲ ਕਦੇ ਫੇਰ ਬੈਠ ਕੇ, ਮੇਰੇ ਕੋਲ ਨਾ ਟਾਈਮ ਨਹੀਂ ਹੈਗਾ। ਮੈਂ ਅੱਗੇ ਐਮਪੀ ਦੀ ਇਲੈਕਸ਼ਨ ਆ, ਮੇਰੇ ਕੋਲ ਟਾਈਮ ਠੀਕ ਹੈ, ਮੇਰੇ ਕੋਲ ਇੰਨਾ ਕੀ ਟਾਈਮ ਸੀਗਾ ਜਸਵੀਰ, ਠੀਕ ਹੈ ਜਸਵੀਰ, ਠੀਕ ਹੈ, ਮੈਂ ਜਾ ਰਿਹਾ, ਠੀਕ ਹੈ, ਫੇਰ ਆਪਾਂ ਮਿਲਾਂਗੇ ਕਿਤੇ, ਠੀਕ ਹੈ।
ਜਸਵੀਰ, ਅੱਗੇ ਅਸੀਂ ਵੀ ਇਹਨਾਂ ਅਸੀਂ ਵੀ ਇਹਨਾਂ ਨੂੰ ਕਾਲ ਕਰਦੇ ਹੁੰਦੇ ਸੀ, ਅਸੀਂ ਵੀ ਇਹਨਾਂ ਨੂੰ ਅਸੀਂ ਵੀ ਇਹਨਾਂ
ਮੈਂ ਟਾਈਮ ਨਹੀਂ ਨਾ ਮੇਰੇ ਕੋਲ, ਮੈਂ ਫਿਰੋਜ਼ਪੁਰ ਜਾਣਾ, ਮੇਰੇ ਕੋਲ ਟਾਈਮ ਹੈ ਨਹੀਂ ਤੈਨੂੰ ਮੈਂ।
ਧੰਨ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਨੂੰ।
ਅਸੀਂ ਵੀ ਇਹਨਾਂ ਨੂੰ ਅਸੀਂ ਵੀ ਇਹਨਾਂ ਨੂੰ।